ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਦੋਸਤੋ, ਤੁਹਾਡਾ ਸਵਾਗਤ ਆ ਜੀ ਆਪਣੇ ਪੇਜ Boparai vegetable farm ਤੇ। ਤੇ ਆ ਜਿਹੜੀ ਮੈਂ ਫਸਲ ਦੇ ਅੱਗੇ ਬੈਠਾ ਜੀ, ਤੇ ਸਭ ਨੂੰ ਪਤਾ ਹੀ ਹੋਣਾ ਮੱਕੀ ਦੀ ਫਸਲ ਆ ਇਹ। ਦੀ ਆਪਾਂ ਗੱਲ ਕਰਾਂਗੇ ਵੀ ਤਿੰਨ ਵਾਰੀ ਆਪਾਂ ਇਹਦੇ ਵਿੱਚੋਂ ਪ੍ਰੋਫਿਟ ਕਿਵੇਂ ਲੈ ਸਕਦੇ ਹਾਂ। ਜਿਹੜਾ ਇਹਦੇ ਵਿੱਚੋਂ ਪਹਿਲਾਂ ਆਪਾਂ ਪਹਿਲੀ ਇਨਕਮ ਲੈਣੀ ਹੈਗੀ, ਪਹਿਲੀ ਇਨਕਮ ਆਪਾਂ ਅਸੀਂ ਜਿਵੇਂ ਹੁਣ ਕੱਚੀ ਜਿਹੜੀ ਛੱਲੀ ਆ ਗਈ, ਮੰਨ ਲਓ ਜਿਵੇਂ ਆ ਇਦਾਂ ਦੀ ਕੱਚੀ ਜਿਵੇਂ ਛੱਲੀ ਆ ਨਾ, ਇਹ ਅਸੀਂ ਡਾਇਰੈਕਟ ਕਸਟਮਰ ਨੂੰ ਸੇਲ ਕਰਦੇ ਹਾਂ। ਤੇ ਇੱਕ ਤਾਂ ਇਹਦੇ ਵਿੱਚੋਂ ਆਪਾਂ ਨੂੰ ਇਨਕਮ ਹੋ ਗਈ ਜੀ। ਉਸ ਤੋਂ ਬਾਅਦ ਅਸੀਂ ਨਾ ਇਹਦੇ ਪਰਦੇ ਲਾਹ ਕੇ ਤੋੜਦੇ ਹੁੰਦੇ ਆ, ਦੇਖ ਕੇ ਵੀ ਜਿਹੜੀ ਕੱਚੀ ਕੱਚੀ ਆ ਉਹ ਤੋੜਦੇ ਆ, ਤੇ ਜਿਹੜੀ ਸਾਨੂੰ ਪੱਕੀ ਲੱਗਦੀ ਆ ਉਹ ਅਸੀਂ ਛੱਡ ਦਿੰਦੇ ਆ। ਕਿਉਂਕਿ ਪੱਕੀ ਦਾ ਵੀ ਮੈਂ ਤੁਹਾਨੂੰ ਦੱਸੂਗਾ ਵੀ ਪੱਕੀ ਤੋਂ ਆਪਾਂ ਕੀ ਉਹ ਤੋਂ ਕੰਮ ਲੈਂਦੇ ਆਗੇ। ਤੇ ਹੁਣ ਆਪਾਂ ਇਹਦੀ ਦੂਜੀ ਇਨਕਮ ਦੀ ਗੱਲ ਕਰਦੇ ਆ। ਤੇ ਜਿਹੜੀ ਹੁਣ ਮੰਨ ਲਓ ਆਪਾਂ ਜਿਹੜੀ ਛੱਲੀ ਪੱਕੀ ਛੱਡੀ ਸੀਗੀ, ਉਹ ਅਸੀਂ ਆ ਜਿਵੇਂ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ, ਇਹ ਛੱਲੀਆਂ ਜਿਹੜੀਆਂ ਨਾ ਪੱਕ ਗਈਆਂ ਸੀ ਸਾਡੀਆਂ, ਤੇ ਇਹ ਅਸੀਂ ਇਦਾਂ ਹੀ ਹੁਣ ਸੁਕਾ ਕੇ ਇਹਦੇ ਵਿੱਚੋਂ ਦਾਣੇ ਕੱਢਾਂਗੇ। ਦਾਣੇ ਕੱਢ ਕੇ ਇਹਨੂੰ ਅਸੀਂ ਆਟੇ ਲਈ ਵਰਤਾਂਗੇ। ਜਿਹੜਾ ਮੱਕੀ ਦਾ ਆਟਾ ਹੁੰਦਾ ਆਪਣਾ ਸਰਦੀਆਂ ਵਿੱਚ ਲੱਗੂਗਾ, ਤੇ ਉਹਦੇ ਲਈ ਅਸੀਂ ਇਹਨੂੰ ਆਟੇ ਲਈ ਵਰਤਾਂਗੇ। ਇੱਕ ਇਹਦੀ ਦੂਜੀ ਇਨਕਮ ਇਹ ਹੋ ਗਈ ਜੀ। ਤੇ ਦੋਸਤੋ ਤੀਜੀ ਇਨਕਮ ਉਸ ਤੋਂ ਬਾਅਦ ਜਿਹੜੇ ਇਹਦੇ ਟਾਂਡੇ ਰਹਿ ਜਾਂਦੇ ਆ, ਤੇ ਇਹ ਅਸੀਂ ਹੁਣ ਜਿਵੇਂ ਆਪਣੇ ਪਸ਼ੂ ਰੱਖੇ ਹੋਏ ਆਗੇ ਘਰ ਦੇ, ਤੇ ਉਹਨਾਂ ਲਈ ਇਹ ਹਰੇ ਚਾਰੇ ਦਾ ਕੰਮ ਦੇਣਗੇ ਜਿਹੜੇ ਮੱਕੀ ਦੇ ਟਾਂਡੇ ਨੇਗੇ। ਨਾਲੇ ਤਾਂ ਕੋਈ ਜ਼ਿਆਦਾ ਖਾਲਾ ਫੀਡ, ਕੋਈ ਦਾਣਾ ਬਾਹਰੋਂ ਲੈ ਕੇ ਪਾਉਣ ਦੀ ਲੋੜ ਨਹੀਂ, ਕਿਉਂਕਿ ਘਰ ਦੀ ਮੱਕੀ ਆ, ਡੰਗਰ ਵਧੀਆ ਹੱਸ ਕੇ ਖਾਂਦੇ ਆ, ਕੋਈ ਜ਼ਿਆਦਾ ਰੇਹਾਂ ਨਹੀਂ, ਕੋਈ ਸਪਰੇਹਾਂ ਨਹੀਂ। ਤੇ ਦੋਸਤੋ ਇਹ ਤਿੰਨ ਜਿਹੜੀਆਂ ਇਨਕਮਾਂ ਆਪਾਂ ਮੱਕੀ ਤੋਂ ਲੈ ਸਕਦੇ ਹਾਂ। ਦੋਸਤੋ ਜਿਵੇਂ ਆਪਾਂ ਹੁਣ ਖੇਤੀ ਦੇ ਵਿੱਚੋਂ ਕਾਮਯਾਬ ਹੋਣਾ ਨਾ, ਤੇ ਕੋਸ਼ਿਸ਼ ਕਰਿਆ ਕਰੋ ਜਿਹੜੀ ਵੀ ਆਪਾਂ ਆਪਣੇ ਖੇਤ ਵਿੱਚ ਫਸਲ ਬੀਜਣੀ ਹੈਗੀ ਵੀ ਉਹਦੀ ਡਾਇਰੈਕਟ ਆਪਾਂ ਖੁਦ ਮਾਰਕੀਟਿੰਗ ਕਰੀਏ। ਕਿਉਂਕਿ ਜਦੋਂ ਵਿੱਚ ਆੜ੍ਹਤੀਏ ਪੈ ਜਾਂਦੇ ਆ ਜਾਂ ਆੜ੍ਹਤੀਏ ਤੋਂ ਜਿਹੜੇ ਖਰੀਦਦਾਰ ਹੁੰਦੇ ਆਗੇ, ਉਹਨਾਂ ਦੋਨਾਂ ਨੇ ਕਮਾਈ ਕਰਨੀ ਹੁੰਦੀ ਆ ਕਿਸਾਨ ਦੀ ਫਸਲ ਦੇ ਵਿੱਚੋਂ। ਸੋ ਕੋਸ਼ਿਸ਼ ਕਰਿਆ ਕਰੋ ਆਪਾਂ ਡਾਇਰੈਕਟ ਕਸਟਮਰ ਦੇ ਘਰ ਪਹੁੰਚੀਏ, ਡਾਇਰੈਕਟ ਆਪਣੀ ਮਾਰਕੀਟ ਬਣਾਈਏ ਤੇ ਡਾਇਰੈਕਟ ਕਸਟਮਰ ਨੂੰ ਚੰਗੀ ਤੇ ਵਧੀਆ ਚੀਜ਼ ਦੇ ਕੇ ਆਈਏ। ਸੋ ਜ਼ਰੂਰ ਤੁਹਾਡੇ ਨਾਲ ਕਸਟਮਰ ਜੁੜਨਗੇ। ਤੇ ਜਾਣੀ ਮਿਹਨਤ ਦੀ ਬਹੁਤ ਲੋੜ ਆ ਗਈ ਇਸ ਕੰਮ 'ਚ, ਮਿਹਨਤ ਬਹੁਤ ਕਰਨੀ ਪੈਣੀ ਹੈਗੀ। ਸੋ ਜੇ ਵੀਡੀਓ ਆਪਣੀ ਚੰਗੀ ਲੱਗੀ ਦੋਸਤੋ, ਵੀਡੀਓ ਆਪਣੀ ਜ਼ਰੂਰ ਸ਼ੇਅਰ ਕਰ ਦਿਓ। ਆਪਣਾ ਚੈਨਲ ਆ Boparai vegetable farm Facebook ਤੇ ਵੀ, ਤੇ ਉਹਨੂੰ ਵੀ ਫੋਲੋ ਕਰ ਲਿਓ, ਤੇ ਆਪਣੇ YouTube ਦੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ ਦੋਸਤੋ। ਧੰਨਵਾਦ ਜੀ।